ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਸਰਹੱਦ ਪਾਰ ਤੋਂ ਡਰੋਨ ਰਾਹੀਂ ਨਸ਼ੇ ਦਾ ਧੰਦਾ ਕਰਨ ਵਾਲੇ ਕੀਤੇ ਕਾਬੂ। ਸੀਆਈਏ ਸਟਾਫ 1 ਤੇ 2 ਦੀ ਪੁਲਿਸ ਨੇ ਇੱਕ ਨਾਬਾਲਗ ਸਣੇ ਚਾਰ ਨੂੰ ਕੀਤਾ ਕਾਬੂ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਹਨਾਂ ਕੋਲੋਂ 4 ਕਿਲੋਗ੍ਰਾਮ ਹੀਰੋਇਨ ਅਤੇ 20,000 ਰੁਪਏ ਡਰੱਗ ਮਨੀ ਅਤੇ ਤਿੰਨ ਮੋਟਰਸਾਈਕਲ ਕੀਤੇ ਕਾਬੂ।
ਹੋਰ ਸੀ, ਮੇਨ ਤੇ ਆ ਹੋ ਗਏ, ਪਰ ਇਹਨਾਂ ਉੱਤੇ ਵੀ ਕੋਈ ਨਾ ਕੋਈ ਆਰਡਰ ਦੇ ਹੁਣ ਹੋਏਗਾ ਵੀ ਇੱਥੇ ਚੱਲਦੇ।
ਉਹ ਪਾਕਿਸਤਾਨ ਬੇਸਡ ਸਮਗਲਰ ਹੈਗੇ ਆ ਜੀ, ਕਿਉਂਕਿ ਇਹਨਾਂ ਦਾ ਰਾਬਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ, ਉਹਨਾਂ ਨਾਲ ਇਹ ਸਾਰਾ ਟਾਈ ਅਪ ਸੀਗਾ ਇਹਨਾਂ ਦਾ ਫੋਨਾਂ ਰਾਹੀਂ, ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡ੍ਰੌਪਿੰਗ ਹੁੰਦੀ ਰਹੀ ਹੈ।
ਸਰ, ਇੱਕ ਦੂਸਰੇ ਦੇ ਟੱਚ 'ਚ ਕਿੱਦਾਂ ਆਏ ਸਰ, ਅਲੱਗ ਅਲੱਗ ਜਗ੍ਹਾ ਦੇ ਰਹਿਣ ਵਾਲੇ?
ਬਾਈਕ ਤੇ ਸੀਗੇ, ਬਾਈਕ ਤੇ।
ਇਹ ਜ਼ਿਆਦਾ ਅਲੱਗ ਜਗ੍ਹਾ ਨਹੀਂ, ਇੱਕੋ ਏਰੀਆ ਹੈ ਜੀ, ਨਾਲ ਦੇ ਪਿੰਡਾਂ ਦੇ ਹੀ ਹੈ।
ਸਰ, ਇਹ ਬਾਈਕ ਤੇ ਆ ਰਹੇ ਸੀ, ਬਾਈਕ ਤੇ ਸੁਣਿਆ, ਬਾਈਕ ਤੇ।
ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਨੇ।
ਸਰ, ਕੀ ਸਮਝਦੇ ਹੋ ਕਿ ਹੁਣ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ 'ਚ ਇਨਵੋਲਵ ਕੀਤਾ ਜਾ ਰਿਹਾ ਹੈ ਜਾਣ ਬੁੱਝ ਕੇ? ਜਿਸ ਤਰ੍ਹਾਂ ਸੈਂਸਿਟਿਵ ਤੁਸੀਂ ਦੱਸਿਆ ਕਿ ਲੋਕ ਨਹੀਂ ਸ਼ੱਕ ਕਰਦੇ, ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਹੋਰ ਵੀ ਟਾਰਗੇਟ ਕੀਤਾ ਜਾਂਦਾ?
ਦੇਖੋ, ਮੈਂ ਤਾਂ ਤਾਂ ਹੀ ਕਹਿਣਾ ਜੀ, ਆਪਣੇ ਸਮਾਜ ਦੇ ਵਿੱਚ ਇਹ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ, ਇਹਨਾਂ ਨੂੰ ਪੇਰੈਂਟਸ ਨੂੰ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹ ਕੰਮ ਕਰਨਾ ਹੀ ਚਾਹੀਦਾ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ, ਇੱਧਰੋਂ ਇਹਨਾਂ ਨੂੰ ਸਮਝਾਇਆ ਜਾਵੇ, ਕਾਉਂਸਲ ਕੀਤਾ ਜਾਵੇ, ਸੋ that ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰਨ।
ਸਰ, ਕਾਲਜ ਸਟੂਡੈਂਟ ਵੀ ਹੈ ਕੋਈ?
ਉਹੀ ਹੈ ਜਿਹੜਾ ਆਪਣੇ ਰਮਨਜੀਤ ਹੈ, ਪੜ੍ਹਦਾ ਭਿੱਖੀਵਿੰਡ BH।
FIR ਕਿਹੜੇ ਥਾਣੇ ਦਰਜ ਕੀਤੀ?
ਹੈ ਜੀ?
ਇਹ ਕਿਹੜੇ ਥਾਣੇ ਪਰਚਾ FIR ਦਰਜ ਹੋਈ ਇਹਨਾਂ ਦੇ ਖਿਲਾਫ?
FIR ਦੋ ਅਲੱਗ-ਅਲੱਗ ਹੋਈਆਂ ਜੀ, ਇੱਕ ਥਾਣਾ ਕੰਟੋਨਮੈਂਟ ਦੀ ਹੈ ਸੀਆਈਏ ਸਟਾਫ 1 ਵੱਲੋਂ ਤੇ ਇੱਕ ਸੀਆਈਏ 2 ਵੱਲੋਂ ਹੈਗੀ ਹੈ। ਉਹਦੇ ਚ ਛੇਹਰਟੇ ਚ ਸੀਆਈਏ 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ ਸੀਆਈਏ 2।
ਸਰ, ਕਿਸ਼ਤੀ ਦਾ ਸ਼ੱਕ ਨਹੀਂ ਕੀਤਾ ਜਾ ਸਕਦਾ, ਕਿਉਂਕਿ ਅਕਸਰ ਲੇਬਰ ਲੋਕ ਉਹਦੇ ਚ ਜ਼ਿਆਦਾਤਰ ਜਾਂਦੇ ਆ ਜਦੋਂ ਨਹਿਰੋਂ ਪਾਰ ਜਾਂਦੇ ਆ।
ਕਿਉਂਕਿ ਉੱਥੇ ਇੱਕ ਹੀ ਕਿਸ਼ਤੀ ਹੈਗੀ ਆ ਨਾ ਜਿਹੜੀ ਮੇਨ ਯੂਜ਼ ਕਰਦੇ।
ਯਾਰ ਹੋਵੇ, ਹੁਣ ਬੱਚੇ ਨੂੰ ਆਮ ਕੋਈ ਚੈੱਕ ਨਹੀਂ ਕਰਦਾ, ਥੋੜਾ ਯੰਗਸਟਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ, ਖੇਤਾਂ ਖੂਤਾਂ 'ਚ ਕੰਮ ਕਰਦਾ ਹੋਣਾ। ਉਹ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹੁਣ।
ਸਰ, ਇਹ ਮੋਡਸ ਆਪਰੈਂਡੀ ਨੂੰ ਕਿਵੇਂ ਵੇਖਦੇ ਹੋ? ਕਾਫੀ ਟਫ ਹੈ ਇਸ ਚੀਜ਼ ਨੂੰ, ਕਿਉਂਕਿ ਅਕਸਰ ਡਰੋਨ ਰਾਹੀਂ ਹੁੰਦਾ ਸੀ ਤੇ ਹੁਣ ਨਵੀਂ ਚੀਜ਼।
ਨਹੀਂ, ਇਹ ਆਇਆ ਤਾਂ ਡਰੋਨ ਰਾਹੀਂ ਹੈ, ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਬੋਟ ਕਰ ਲਿਆ to get it across the Sutlej, ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ, ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ, ਡਰ ਹੈ।
ਜੀ ਬਿਲਕੁਲ।
ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਮੇਨਲੈਂਡ 'ਚ।
ਸਰ, ਲੱਗਦਾ ਹੈ ਕਿ ਅਲੱਗ ਚੈਲੰਜ ਹੈ ਕਿ ਹੁਣ ਆਪਣਾ ਬੱਚਾ ਹੋਣਾ ਜੇ ਅਲੱਗ ਚੈਲੰਜ ਲੱਗਦਾ ਹੈ ਕਿ
ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ?
ਹਾਂਜੀ, ਇਹ ਚੈਲੰਜ ਤਾਂ ਕੋਈ ਨਹੀਂ ਜੀ, ਵੈਸੇ ਤਾਂ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ 'ਚ ਨਾ ਪੈਣ।
ਇਹ ਅਲੱਗ ਚੈਲੰਜ ਹੈ ਜੀ?
ਕਿਉਂਕਿ ਪਿੱਛੇ ਲੇਡੀਜ਼ ਨੂੰ ਯੂਜ਼ ਕਰਦੇ ਸੀ, ਹੁਣ ਬੱਚਿਆਂ ਨੂੰ, ਸਟੂਡੈਂਟ ਆ ਗਏ ਵਿੱਚ ਨਾ, ਤੇ ਵੱਖ-ਵੱਖ ਕੇ ਜਿਸ ਤਰ੍ਹਾਂ ਤਸਕਰ, ਜਿਸ ਤਰ੍ਹਾਂ ਤੁਹਾਡੀ ਹੁਣ ਮੁਹਿੰਮ ਚੱਲ ਰਹੀ ਆ, ਬੰਦਿਆਂ ਦੀ ਆਇਡੈਂਟੀਫਿਕੇਸ਼ਨ ਹੁੰਦੀ, ਪਤਾ ਲੱਗ ਜਾਂਦਾ, ਫਿਰ ਨਵੇਂ ਰਾਹ ਕੱਢਣ ਲਈ ਕਦੀ ਲੇਡੀਜ਼ ਨੂੰ ਬਦਲਦੇ, ਸਟੂਡੈਂਟ ਆ ਤੇ ਬੱਚੇ ਆ। ਸਰ, ਇਹ ਫਿਰ ਟ੍ਰੈਂਡ ਇਸ ਬਾਰੇ?
ਮੈਂ ਤਾਂ ਇਹੀ ਕਹਿੰਦਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ, ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ, ਝਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮੋਨੀਟਰਿੰਗ ਦੀ ਲੋੜ ਹੈ, ਚਾਹੇ ਉਹ ਪਰਿਵਾਰ ਹੈ, ਚਾਹੇ ਉਹ ਸਕੂਲ ਨੇ। ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਅਪ 'ਚ। ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ। ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ, ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੇ।
ਸਰ, ਲੱਗਦਾ ਕਿ ਡਰਾਈਵ ਚਲਾਉਣ ਦੀ ਜ਼ਰੂਰਤ ਹੈ, ਕਿਉਂਕਿ ਤੁਸੀਂ ਆਲਰੇਡੀ ਬਹੁਤ ਵਧੀਆ ਕੰਮ Punjab ਪੁਲਿਸ ਵੀ ਕਰ ਰਹੀ ਹੈ, ਲੱਗਦਾ ਕਿ ਡਰਾਈਵ ਚਲਾਉਣ ਦੀ ਜ਼ਰੂਰਤ ਹੈ ਪਿੰਡਾਂ ਪੁੰਡਾਂ ਦੇ ਵਿੱਚ ਤਾਂ ਕਿ ਬੱਚੇ ਨਾ
ਦੇਖੋ, ਅਵੇਅਰਨੈਸ ਤਾਂ ਨਾਲ ਨਾਲ ਚੱਲ ਹੀ ਰਹੀ ਹੈ ਜੀ, ਹੋਰ ਹੋਰ ਲੋੜ ਹੈ। ਅਵੇਅਰਨੈਸ ਬਾਰੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਹਾਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ, ਰੀਅਲ ਟਾਈਮ ਸਟੋਰੀ ਨਾਲ ਨੈਚੁਰਲੀ ਫਰਕ ਪੈਂਦਾ ਬੱਚੇ ਦੀ ਸੋਚ ਦੇ ਵਿੱਚ।
ਸਰ, ਫਤਾਹਪੁਰ ਪਿੰਡ ਦੇ ਵਿੱਚ ਵੀ ਨਿੱਕੇ ਨਿੱਕੇ ਬੱਚੇ ਆ, ਉਹ ਤੁਹਾਡੇ ਤੱਕ ਪਹੁੰਚ ਕੀਤੀ ਹੋਈ ਉਹਨਾਂ ਨੇ ਸ਼ਾਇਦ ਤੇ ਉਹ ਛੋਟੇ ਛੋਟੇ ਬੱਚੇ ਨਸ਼ੇ ਵੇਚ ਰਹੇ ਨੇ।
ਮੇਰੇ ਨਾਲ ਨਹੀਂ ਗੱਲ ਹੋਈ ਜੀ। ਆਪਾਂ ਚੈੱਕ ਕਰਾ ਲੈਂਦੇ ਜੀ, ਜੇ ਕੋਈ ਇਹੋ ਜਿਹੀ ਗੱਲ ਹੈ ਫਤਾਹਪੁਰ।
ਸਰ, ਬਹੁਤ ਸਾਰੇ ਏਰੀਆਜ਼ ਹੈਗੇ।